ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਬਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਗਿਆਰਾਂ ਵਜੇ। ਹਾਂ ਪੁੱਤ ਲਿਓ, ਉੱਠ, ਚੱਲ ਬਾਹਰ ਪੱਗੇ ਕੰਜਰ ਦਾ, ਆ ਜਾ, ਧੁੱਪਾਂ ਚੜ੍ਹੀਆਂ ਪੱਗੇ ਆ ਜਾ, ਆ ਜਾ, ਮੰਜਾ ਤੇਰੇ ਵਾਸਤੇ ਉਡਾਇਆ ਮੈਂ। ਤੇ ਕਬੂਤਰ ਆਪਣੇ ਦੋਵੇਂ ਆ ਗਏ, ਕਬੂਤਰੀ ਵੀ ਆਪਣੇ ਆਈ ਬੈਠੇ ਗੁਲਾਬੀ ਬਗਲ ਵਾਲੀ ਘਰੇ, ਤੇ ਗੁਲਾਬੀ ਕਾਂਤ ਵਾਲਾ ਵੀ ਆਪਣਾ ਆਇਆ ਬੈਠਾ ਘਰੇ। ਠੀਕ ਹੈ ਜੀ, ਹੁਣ ਆਪਾਂ ਐਂ ਕਰੀਏ, ਪਹਿਲੇ ਨੰਬਰ ਤੇ ਜਿਹੜੇ ਦੋ ਕਬੂਤਰ ਕੱਢਣੇ ਆਪਾਂ ਨਵੇਂ, ਗੁਲਾਬੀ ਬਿੱਠ, ਉਹ ਨਹੀਂ ਓਏ, ਗੁਲਾਬੀ ਬਿੱਠ ਕਿੱਧਰ ਆ ਗਈ ਭੈਣ ਚੋਦੀ ਵਿੱਚ, ਹਰੀ ਬਿੱਠ ਤੇ ਹਰਾ ਗੁਲਾਬੀ ਟੂਸਾ ਲਾਲ ਚੀਨਾ। ਇੱਕ ਤਾਂ ਹੈਗਾ ਕਾਲੀ ਦਾ ਪੱਠਾ ਜਿਹੜਾ ਇੰਨੇ ਖੜੇ ਹਰਿਆ ਸੀਗਾ ਘਰੇ, ਉੱਡਦਾ ਰਿਹਾ ਵਧੀਆ ਤੇ ਚੰਦਾ ਜਿਹਾ ਵੱਖਰੀਆਂ ਅੱਖਾਂ ਦਿਖਾਉਣਾ। ਚਲੋ ਤੁਹਾਨੂੰ ਮੈਂ ਇੱਕ ਛੱਡਣਾ ਆਪਾਂ ਵੱਡੇ ਟੂਸਾਂ ਵਾਲਾ ਪੱਠਾ। ਭੈਣ ਚੋ ਲਾਈਟਾਂ ਲੂਟਾਂ ਦੇਖੋ ਸਾਰੀਆਂ ਜਗੀਆਂ। ਉਹ ਗੋਲਾ ਕਿਹਦਾ ਵਰਤ ਹੋਏ ਭੈਣ, ਦੇਖੋ ਆਹ ਹੁੰਦਾ ਗੋਲਿਆਂ ਦੀ ਵਾਲੀ ਚਾਸ ਆਪਾਂ ਨੂੰ, ਗੋਲੇ ਸੋਹਣੇ ਵਾਲੇ ਲੱਗਦੇ ਆ। ਲਾਈਟਾਂ ਲੂਟਾਂ ਕਰੀਏ ਬੰਦ, ਕਬੂਤਰ ਕੱਢ ਕੇ ਬਾਹਰ ਤੇ ਬਸ ਕੱਢਣ ਸਾਰ ਉੱਲੀ ਛੱਡ ਦਿਆਂਗੇ, ਆਪੇ ਆ ਜਾਣਗੇ ਆਪ ਕੇ ਹੱਥ ਨੂੰ ਆਉਣਾ ਹੋਇਆ ਤਾਂ ਐਡਾ ਕੋਈ ਚੱਕਰ ਨਹੀਂਗਾ। ਤੇ ਫਿਰ ਨਾਲੇ ਬੱਚੇ ਕੱਢ ਲੈਂਦੇ ਆ ਬਾਹਰ, ਨਾਲੇ ਨਵੇਂ ਬੱਚੇ ਬਾਹ ਲੈਂਦੇ ਆ। ਇੱਕ ਨਵੇਂ ਬੱਚੇ ਬਾਹੁਣ ਦੀ ਸਟਾਰਟਿੰਗ ਕਰ ਰਹੇ, ਕੱਲ੍ਹ ਤੋਂ ਬਾਹਾਂਗੇ ਨਵੇਂ ਬੱਚੇ। ਅੱਜ ਅੱਜ ਫੇਰ ਕੈਂਸਲ ਕਰ ਦਈਏ, ਕੁਛ ਨਹੀਂ ਹੁੰਦਾ, ਕੱਲ੍ਹ ਤੋਂ ਨਵੇਂ ਬੱਚੇ ਬਾਹਾਂਗੇ। ਅੱਜ ਤੱਕ ਪੁਰਾਣੇ ਬੱਚੇ ਗੀਤ ਗੂਤ ਲਾਈਏ। ਹਾਂਜੀ, ਚੱਕ ਲਏ ਦੋਵੇਂ ਕਬੂਤਰ ਜਿਹੜੇ ਡਾਊਨ ਦੀ ਰਹੇ ਆ। ਪਹਿਲਾਂ ਤੁਹਾਨੂੰ ਦਿਖਾ ਦਈਏ, ਫਿਰ ਉਡਾ ਦਿਆਂਗੇ ਬਸ ਇਹਨਾਂ ਨੂੰ ਆਪਾਂ ਨਾ। ਪਿੰਜਰਾ ਇੱਥੇ ਨਾ ਰੱਖ ਦਈਏ ਆਪਾਂ, ਇੱਥੇ ਰੱਖ ਦਿੰਦੇ ਹਾਂ। ਚਲੋ ਆਹ ਦੋ ਕਬੂਤਰ ਆ ਬਈ, ਆ ਉਰਲਾ ਕਾਲੀ ਦਾ, ਪਰਲਾ ਵੱਡੇ ਟੂਸਿਆਂ ਵਾਲੇ ਦਾ। ਤੇ ਉਰਲੇ ਦੇ ਤਾਂ ਹਜੇ ਕੰਨੀਆਂ ਘੱਟ ਇੱਕ ਇੱਕ ਉਂਗਲ, ਕੋਈ ਚੱਕਰ ਨਹੀਂ, ਐਡਾ ਕੀ ਹੁੰਦਾ ਯਾਰ, ਵੱਡੇ ਕਬੂਤਰ ਆਪੇ ਆ ਜਾਣਗੇ ਜੀ ਆਪਕੇ। ਪਰਲਾ ਟੂਸਿਆਂ ਵਾਲੇ ਦਾ ਕੱਢ ਕੇ ਦਿਖਾਵਾਂ ਬਾਹਰ ਇੱਕ ਮਿੰਟ ਤੁਹਾਨੂੰ ਮੈਂ। ਲਓ ਜੀ, ਪਹਿਲੇ ਨੰਬਰ ਤੇ ਇਹ ਦੇਖੋ ਹਰੀ ਬੈਠਾ। ਓ ਯਾਰ ਐਂ ਨਾ ਕਰ ਯਾਰ ਅੱਤੜ ਜੀ ਭੈਣ ਦਾ ਯਾਰ ਨੂੰ ਤਾਂ ਮੈਂ ਤੋੜ ਦੂੰ ਤੇਰਾ ਕੁਛ ਨਾ ਕੁਛ। ਬਾਹਲੀ ਅੱਚ ਵੀ ਕਰੀ ਜਾਂਦਾ ਯਾਰ ਹੱਥਾਂ 'ਚ ਯਾਰ, ਮੈਂ ਘੁੱਟ ਦੂੰ ਫੜ ਕੇ ਦੱਸਤਾ, ਮੈਂ ਕੌਲ ਘੱਟ ਹੀ ਕਰਦਾ ਹੁੰਦਾ, ਮੁੜ ਕੇ ਨਾ ਆਖੀਂ। ਇੱਕ ਤਾਂ ਆ ਰਿਹਾ, ਠੀਕ ਹੈ ਜੀ, ਉਹੀ ਐ ਮੈਂ ਫਿਰ ਕੀ ਫੜਨੋਂ ਹਟ ਗਿਆ ਤਾਂ ਅੱਖਾਂ ਬਦਲਦਾ ਜਾਂਦਾ ਹੌਲੀ ਹੌਲੀ ਹਨਾ ਦੋਵੇਂ। ਦੇਖੋ ਪਹਿਲਾਂ ਤਾਂ ਮੈਂ ਰੱਖ ਲਿਆ ਸੀਗਾ ਇਹ, ਇਹ ਤਾਂ ਪਿਓ ਲਵਲੀ ਨੂੰ ਦੇਦਾ ਸੀ ਹੁਸਨਰ ਵਾਲੇ ਨੂੰ, ਤੇ ਮਾਂ ਆਪਣੇ ਕੋਲ ਹੈਗੀ ਆ ਤੇ ਇਹਨੂੰ ਰੱਖ ਲਿਆ ਸੀਗਾ ਆਪਾਂ। ਮੈਂ ਚੱਲ ਬੈਠਾ ਰਹੂਗਾ, ਹੁਣ ਮੈਂ ਬੈਠੇ ਬਿਠਾ ਕੇ ਕਰਾਉਣਾ ਕੀ ਆ ਹਨਾ, ਉਡਾ ਦਿਆਂਗੇ। ਇੱਕ ਤਾਂ ਇਹ ਹੈ, ਇੱਕ ਮਿੰਟ ਇਹਨੂੰ ਪਾ ਦਿਆਂ ਪਿੰਜਰੇ 'ਚ। ਇੱਕ ਇਹ ਆ ਭਾਈ, ਇਹ ਵੱਡੇ ਕਬੂਤਰ ਦਾ ਟੂਸਿਆਂ ਵਾਲੇ ਦਾ, ਠੀਕ ਹੈ। ਇਹ ਮਾਂ ਤੇ ਗਿਆ ਆਪਦੀ ਤੇ। ਇਹ ਵੀ ਬਹੁਤ ਉੜਦਾ ਰਿਹਾ ਗਰਮੀ 'ਚ ਘਰੇ, ਤੁਹਾਨੂੰ ਪਤਾ ਹੀ ਹੈ, ਦੇਖਿਆ ਹੀ ਹੈ, ਬਾਜੀ ਨਹੀਂ ਛੱਡਿਆ ਗਿਆ ਆਪਣੇ ਤੋਂ। ਹਰਾ ਗੁਲਾਬੀ ਟੂਸਾ ਲਾਲ ਚੀਨਾ, ਇੱਕ ਇਹ ਪੱਠਾ ਹੈ। ਮੈਂ ਜ਼ਿਆਦਾ ਦਿਖਾਉਂਦਾ ਨਹੀਂ ਹੁੰਦਾ ਵੀਡੀਓ 'ਚ ਮੈਂ, ਚਲੋ ਮੈਂ ਤੁਹਾਨੂੰ ਕਰਾ ਦਈਏ ਦਰਸ਼ਨ, ਕਿੱਡੀ ਗੱਲ ਆ ਨਾ। ਤੇ ਛੱਡ ਦਈਏ ਬਾਈ ਇਹਨਾਂ ਨੂੰ ਫਿਰ ਕਿ ਦੋ ਮਿੰਟ ਧੁੱਪੇ ਬੈਠੇ ਰਹਿਣ ਦੇ, ਫਿਰ ਛੱਡਾਂਗੇ।
ਹਾਂਜੀ, ਉਡਾ ਦੀ ਇਹਨਾਂ ਨੂੰ, ਬੱਚੇ ਤਾਂ ਕੱਢਤੇ ਬਾਹਰ, ਦਵਾਈ ਦੂਈ ਪਾ ਕੇ ਮਾੜੀ ਮੋਟੀ। ਚਲੋ ਪੁੱਤ ਓਏ, ਚਲੋ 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 ਚਲੋ, ਚੱਲ ਚੱਲ ਚੱਲ। ਆ ਇੱਕ ਤਾਂ ਬਹਿ ਗਿਆ, ਹਰੀ ਬੈਠਾ ਤਾਂ ਬਹਿ ਗਿਆ, ਟੂਸਿਆਂ ਵਾਲਾ ਉੱਡ ਗਿਆ। ਚਲੋ ਕੋਈ ਨਾ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਮੈਨੂੰ ਲੱਗਦਾ ਕਦੇ ਪਾਸੇ ਨਹੀਂ ਬੈਠਾ, ਸਿੱਧਾ ਹੈ ਨਾ ਅੱਜ ਗੱਲ ਬਣ ਜੇ। ਪੱਲੀ ਵੀ ਔਖੇ ਜਿਹੇ ਮਾਰਦਾ ਕੰਜਰ ਦਾ, ਹਨਾ। ਚਲੋ ਕੋਈ ਨਾ, ਆਹ ਚੰਗਾ ਹੋਇਆ ਬਹਿ ਗਿਆ ਵਿਚਾਰਾ। ਤੂੰ ਵੀ ਪੁੱਤ ਬਣੇ, ਇਹ ਮੈਨੂੰ ਲੱਗਦਾ ਪਾਸੇ ਡਿੱਗੂ ਕਬੂਤਰ ਆਪਣਾ, ਨਿਗਾਹ ਰੱਖਣੀ ਪਊ। ਪੱਲੇ ਵੱਲੇ ਜੇ ਮਾਰੀ ਜਾਂਦਾ ਹਨਾ, ਗਲਤੀ ਕਰ ਬੈਠੇ ਨਾ। ਗੁੜ ਗੜ ਦੇ ਦਿੰਦੇ ਨਹੀਂ ਇਹਨੂੰ, ਧੁੱਪੇ ਪਾ ਦਿੰਦੇ, ਦੋ ਦਿਨ ਧੁੱਪੇ ਪਾ ਦਿੰਦੇ ਨਾ, ਬਲੱਡ ਰੁਕ ਜਾਂਦਾ, ਲੁੱਕ ਕਹਿ ਦੇਣਾ, ਉਲਝਿਆ ਨਾ ਥੋੜ੍ਹਾ ਜਿਹਾ, ਬਲੱਡ ਰੁਕ ਜਾਂਦਾ ਪੱਲਿਆਂ ਪੁੱਲਿਆਂ, ਸਾਰਾ ਬਲੱਡ ਸਰਕਲ ਕਰਨੋਂ ਹਟ ਜਾਂਦਾ। ਹੁਣ ਬੜੇ ਦਿਨਾਂ ਬਾਅਦ ਜਦੋਂ ਕੱਢਦੇ ਆ, ਫਿਰ ਉਦੋਂ ਹੌਲੀ ਹੌਲੀ ਬਲੱਡ ਤੁਰਦਾ ਸਾਰਾ, ਹਨਾ। ਸਮਝਦੇ ਮਤਲਬ ਵੀ ਐਂ ਨਹੀਂ ਵੀ ਬਲੱਡ ਜੰਮ ਜਾਂਦਾ, ਤੁਸੀਂ ਸਮਝਦੇ ਹੋ ਨਾ ਵੀ ਕਿਵੇਂ ਸਮਝਾਵਾਂ ਯਾਰ ਤੁਹਾਨੂੰ, ਐਕਸਪਲੇਨ ਕਿਵੇਂ ਕਰਾਂ ਗੱਲ ਇਹ ਮੈਂ, ਠੀਕ ਹੈ ਕਿ ਨਹੀਂ? ਮੰਨ ਕੇ ਚੱਲੋ ਵੀ ਕਿਸੇ ਦਾ ਰੈਗੂਲਰ ਵਰਜਿਸ਼ ਹੋਣੀ ਸਰੀਰ ਦੀ, ਬਲੱਡ ਹਨਾ ਸਰਕੂਲੇਟ ਕਰਦਾ ਰਹਿਣਾ, ਕਿਤੇ ਉਹ ਚੀਜ਼ ਪੱਲਿਆਂ 'ਚ ਖੜੀ ਰਹਿਣੀ, ਸਮਝ ਗਏ ਨਾ, ਉਹ ਚੀਜ਼ ਦਾ ਫਰਕ ਪੈ ਜਾਂਦਾ। ਚਲੋ ਹੁੰਦਾ ਜਾਂਦਾ ਉੱਚਾ, ਜੇ ਵੀਹ ਮਿੰਟ ਵੀ ਉੱਡ ਗਿਆ ਨਾ ਇਹੋ ਹੀ ਮਾੜਾ ਜਿਹਾ, ਤੇ ਉਦੋਂ ਬਾਅਦ ਸੇਕਾ ਵੱਜਿਆ ਇਹਨੂੰ, ਫਿਰ ਇਹਨੇ ਉੱਡਣਾ, ਫਿਰ ਕੋਈ ਚੱਕਰ ਨਹੀਂ, ਫਿਰ ਇਹਨੇ ਕੱਢਣਾ ਦੋ ਤਿੰਨ ਘੰਟੇ ਆਰਾਮ ਨਾਲ। ਹਾਂਜੀ ਮੇਰੇ ਦੋਸਤੋ, ਤੇ ਦੂਜਾ ਕਬੂਤਰ ਵੀ ਉਡਾਤਾ ਜੀ ਹਰੀ ਬਿੱਠ ਵਾਲਾ, ਉਹ ਵੀ ਦਿਖਾ ਦਈਏ ਤੁਹਾਨੂੰ। ਟੂਸਿਆਂ ਵਾਲਾ ਤਾਂ ਹੋ ਗਿਆ ਉੱਚਾ ਬਈ, ਜਿਹੜੀ ਗੱਲ ਤੁਹਾਨੂੰ ਦੱਸੀ ਸੀ ਤਾਂ ਹੋ ਗਿਆ ਸੈੱਟ, ਹੋ ਜਾਂਦਾ ਟੂਸਿਆਂ ਵਾਲਾ ਦਾ, ਠੀਕ ਹੈ। ਬਿੱਠ ਵਾਲਾ ਥੋੜ੍ਹਾ ਜਿਹਾ ਨੀਵਾਂ ਉੱਡਦਾ ਤੇ ਗੋਲ ਗੇੜੇ ਚ ਉੱਡਦਾ ਘਰ ਘਰ ਤੇ, ਉਹ ਸਿਆਣਾ, ਉਹ ਥੋੜ੍ਹਾ ਜਿਹਾ ਵੱਧ ਗਰਮ ਹੈ। ਇਹ ਵੀ ਵਾਕਈ ਪਰਤਿਆਈ ਗੱਲ ਹੁੰਦੀ ਹੈ ਇਹ ਚੀਜ਼ ਵੀ। ਖੜ੍ਹ ਜਾਓ, ਇੱਥੇ ਹੀ ਫਿਰਦਾ ਸੀ ਹਰੀ ਬਿੱਠ ਵਾਲਾ, ਜੇ ਤੁਹਾਨੂੰ ਦਿਖਾਵਾਂ ਤਾਂ ਮੈਂ ਕਿੱਧਰ ਗਿਆ, ਖੜ੍ਹ ਜਾਓ। ਹਾਂਜੀ, ਬਿੱਠ ਵਾਲਾ ਵੀ ਆ ਆਉਂਦਾ, ਆ ਫਿਰਦਾ ਹਰੀ ਬਿੱਠ। ਫੋਨ ਨੇ ਆਪਣਾ ਤੁਹਾਨੂੰ ਪਤਾ ਜ਼ੂਮ ਨਹੀਂ ਕਰਦਾ, ਖਰਾਬ ਹੈ। ਦੋਵੇਂ ਫਿਰਦੇ ਆ। ਸਿੱਧੇ ਪਾਉਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਵੀ ਸਿੱਧੇ ਛਤਰੀ ਤੇ ਆ ਜਾਂਦਾ ਰੀਸੀ, ਕੋਈ ਨਹੀਂ, ਫਿਰ ਛੇਤੀ ਚੱਲ ਪੈਣਗੇ। ਦੋ ਤਿੰਨ ਉਡਾਈਆਂ ਲੈ ਕੇ ਫਿਰ ਬੰਦ ਕਰ ਦਾਂਗੇ ਇਹਨਾਂ ਨੂੰ ਆਪਾਂ, ਵਧੀਆ। ਬਾਕੀ ਬਸ ਠੀਕ ਆ, ਬੱਚੇ ਬੁੱਚੇ ਕੱਢਤੇ ਬਾਹਰ ਬਈ ਹਨਾ, ਅੱਖਾਂ 'ਚ ਦਵਾਈ ਬੂਟੀ ਪਾਤੀ, ਹੋਰ ਮਾੜਾ ਮੋਟਾ ਕੰਮ ਧੰਦਾ ਹੀ ਨਿਬੇੜ ਲਾਂ ਮੈਂ ਬਸ ਫਿਰ ਐਂ।
ਹਾਂਜੀ, ਤੇ ਬ- ਕਬੂਤਰ ਆ ਕੇ ਬਹਿ ਗਏ ਆਪਣੇ ਦੋਵੇਂ ਬੱਚੇ, ਕਹਿਣ ਲੱਗਾ ਸੀਗਾ ਮੈਂ।
ਆ ਵੀ ਆਂਦੇ।
ਸਿੱਧੇ ਆ ਕੇ ਬਹਿ ਗਏ, ਕੋਈ ਘੰਟਾ ਘੰਟਾ ਉੱਡੇ, ਡੇਢ ਘੰਟਾ। ਹਰੀ ਬੈਠ ਵਾਲਾ ਤੇ ਹਰੇ ਗੁਲਾਬੀ ਟੂਸੇ ਵਾਲਾ ਵੀ, ਤੇ ਦੋਵੇਂ ਕੱਲ ਵਾਲੇ ਚਾਰੇ ਬਹਿ ਗਏ ਤਾਂ ਵਾਲੀ ਛਤਰੀ ਤੇ। ਡਨ ਹੋਇਆ ਕੰਮ, ਓਕੇ ਹੋ ਗਿਆ ਰਿਪੋਰਟਾਂ ਹੈ। ਹਜੇ ਜਾਂਦੇ ਨਹੀਂ ਜਾਂਦੇ, ਦਿਖਾਊਂਗਾ ਤੈਨੂੰ ਅਗਰ। ਬੱਚਿਆਂ ਦੇ ਛੇੜਾਂ ਲਾਈ ਜਾਂਦੇ ਆ ਜੀ, ਬੱਚੇ ਵੱਡੇ ਹੋ ਗਏ।
ਜਿਹੜਾ ਆ ਬਗਲਾਂ ਵਾਲਾ ਇਹ ਵੀ ਉੱਡਦਾ।
ਹਾਂ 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 ਬਗਲਾਂ ਵਾਲੇ ਤਾਂ ਉੱਡ ਸਕਦੇ ਆ, ਕੋਈ ਚੱਕਰ ਨਹੀਂ ਬਗਲਾਂ ਨੂੰ ਤਾਂ ਕੀ ਹੈ ਉੱਡਣ ਨੂੰ। ਛੇੜੀ ਜਾਂਦੇ ਬੱਚੇ ਹੁਣ, ਛਤਰੀਆਂ ਛਤਰਾਂ ਦਾ ਬਦਲਣ ਲੱਗਣ। ਮੈਂ ਖੈਰ ਐਂ ਤਾਂ ਇੱਕ ਛਤਰੀ ਤੇ ਬੈਠਣ ਦਾ ਨਹੀਂ ਟਾਈਮ ਪਾਸ ਹੁੰਦਾ ਕੋਈ, ਦੋ ਦੋ ਚਾਰ ਚਾਰ ਤਾਂ ਗੇੜੇ ਲਿਆਇਆ ਕਰਨ। ਆਹ ਦੇਖ ਰੱਤੇ ਰੁੱਤੇ ਆ ਬੱਚੇ ਵੱਡੇ ਆ, ਤਿੰਨ ਚਾਰ ਉੱਡਣ ਵਾਲੇ ਆ। ਮੈਂ ਕਿਹਾ ਇਹਨਾਂ ਨੂੰ ਰਾਹ ਪਾਈਏ, ਉੱਡਣ ਪੈਣ ਦੇ ਯਾਰ, ਕੁਛ ਨਹੀਂ ਹੁੰਦਾ। ਨਹੀਂ, ਇਹ ਵੀ ਨਹੀਂ ਉੱਡਦਾ, ਬਾਹਲਾ ਮਾੜਾ ਇਹ ਤਾਂ ਜਮੇ ਨਹੀਂ ਉੱਡਦਾ, ਇਹ ਨਹੀਂ ਉੱਡਦਾ ਨਾ ਗੁਲਾਬੀ ਕਾਂਤਰਾਂ ਨਾਲ ਉੱਡੇ। ਹੋਰ ਭਾਵੇਂ ਕੋਈ ਉੱਡਣ ਲੈਣ ਤਾਂ ਉੱਡ ਲੈਣ ਦਾ, ਬੱਚੇ ਬਾਹਲੇ ਮਾੜੇ ਆ ਖੰਭਾਂ ਤੋਂ। ਚਲ ਐ ਤਾਂ ਹਾਂ ਬਹਿ ਜਾ ਕਰਨ, ਹੋਰ ਤਾਂ ਕੀ ਆ। ਜਿਵੇਂ ਗੁਲਾਬ ਬਗਲਾਂ ਵਾਲੇ ਹਰੀ।
ਆ ਬਗਲਾਂ ਵਾਲਾ ਉੱਡ ਸਕਦਾ ਉਰਲਾ।
ਹਾਂ, ਨਹੀਂ ਦੋਵੇਂ ਹੀ ਉੱਡ ਸਕਦੇ ਆ, ਤਾਂ ਦੋਵੇਂ ਉੱਡਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਕੀ ਆ ਤੈਨੂੰ ਜਾਗਣੇ ਦੀ ਬੈਠੇ ਨੂੰ ਕੀ ਹੁੰਦਾ ਤੈਨੂੰ? ਜੱਬਲ ਜਾਣਾ ਹੋਵੇ ਤਾਂ ਕੋਈ ਨਾ, ਹਾਈ ਉੱਡ ਜਾਣਾ ਨੇ, ਹਾਈ ਡਾ ਦੇ ਇਹਨਾਂ ਨੂੰ, ਡਰਾ ਦੇ ਹੋਰ ਛਤਰੀਆਂ ਦੇ ਭਾਏ ਤਾਂ ਤੂੰ ਕਰਕੇ ਇਹਨਾਂ ਨੂੰ ਕਿਤੇ।
ਆ ਇੱਧਰ ਫੇਰ ਆ ਗਿਆ ਇਹ।
ਕਿਹੜਾ?
ਆ ਬਗਲ ਹੀ।
ਹਾਂ ਹਾਂ, ਇਹਦਾ ਆ ਗਿਆ। ਹਾਂ ਦੇਖੋ, ਉਹ ਦੇਖੋ, ਉਹ ਉੱਡ ਗਿਆ ਜਿਵੇਂ ਬਗਲਾਂ ਵਾਲਾ ਬੱਚਾ। ਹਾਂਜੀ, ਆ ਗਈ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ ਬਈ ਘਰੋਂ।
ਆ ਬਗਲ ਨਿੱਕੀ ਫਿਰ।
ਤੇ ਹੈ
ਨਹੀਂ ਨਹੀਂ, ਹੋਰ ਆਏ।
ਕਿੱਥੇ ਆ ਓਏ? ਆ ਕਿਹਦਾ ਆ ਗਿਆ ਗੰਦ ਜਾ ਓਏ?
ਓਏ ਉਹੀ ਮੈਂ ਇਹਦਾ ਨਾ ਪੂੰਝਾ ਨਹੀਂ ਦਿਸਿਆ।
ਫੂੰਜਾ ਢਿੱਡ ਕੱਛ ਬੱਚਾ ਲੱਗਦਾ ਮੈਨੂੰ ਕਿ ਵੱਡਾ ਹੈ?
ਮੈਨੂੰ ਪੂੰਝਾ ਨਹੀਂ ਦਿਸਿਆ, ਮੈਂ ਕਿਤੇ ਬਗਲ ਵਾਲੀ ਆ।
ਅੱਛਾ, ਬੜੇ ਕਬੂਤਰ ਫਿਰਦਾ, ਜਿੱਦਣ ਤਾਂ ਦੇਣੇ ਉਦੋਂ ਪਤਾ ਲੱਗਦਾ ਵੀ ਇੰਨੇ ਕਬੂਤਰ ਉੱਡਦਾ ਆਪਣੇ ਪਿੰਡ 'ਚ ਵੀ। ਹੋਰ ਹੀ ਆ, ਪਤਾ ਨਹੀਂ ਕਿਹਦੇ ਆ ਯਾਰ, ਭੈਣ ਨੇ ਅਣਪਛਾਤੇ ਜੇ ਆ ਉੱਪਰੇ ਜੇ। ਚਲੋ ਫੋਨ ਲਾਈਏ ਟਾਈਮ ਲੈਪਸ ਤੇ, ਚਲੋ ਦਾਣਾ ਪਾਣੀ ਤੇ ਬੱਚੇ ਬੁੱਚੇ ਕਰੀ ਅੰਦਰ ਤੇ ਕੰਮ ਧੰਦੇ ਨਿਬੇੜੀਏ ਸਾਰੇ ਬਈ, ਠੀਕ ਹੈ।
ਕਬੂਤਰ ਕਰਤੇ ਸੀ ਅੰਦਰ ਭਾਈ ਆਪਣੇ ਚਾਰੇ, ਸਾਰੇ ਕਬੂਤਰਾਂ ਨੂੰ ਦਾਣਾ ਪਾਤਾ, ਪਾਣੀ ਰਹਿੰਦਾ, ਪਾਣੀ ਵੀ ਪਾਉਣਾ। ਮੈਂ ਘਰੇ ਆ ਵੜਿਆ ਸੀ ਵੀਰੇ ਚਾਹ ਲੈਣ। ਚਾਹ ਦਿਖਾ ਕੇ ਤੁਹਾਨੂੰ ਕਿੰਨੀ ਪੀਨੇ ਆ, ਪੰਜ ਸੌ ਐਮ ਐਲ ਦਾ ਕੱਪ ਆ ਵੀਰੇ, ਤੁਸੀਂ ਆਪ ਹਿਸਾਬ ਲਾ ਲਓ। ਵੱਡੇ ਲੈਵਲ ਦੀ ਗੱਲਬਾਤ ਚੱਲ ਰਹੀ ਹੈ। ਬਾਕੀ ਠੀਕ ਆ ਬ్రో, ਰਾਤ ਬਾਈ ਗੋਰੇ ਨਾਲ ਗੱਲ ਹੋਈ ਹੈ ਮੇਰੀ ਘੱਟੋ ਘੱਟ ਦੋ ਘੰਟੇ, ਦੋ ਘੰਟੇ ਬਾਈ ਨੇ ਫੋਨ ਨਹੀਂ ਕੱਟਿਆ। ਫਿਰ ਬਾਈ ਨੇ ਮੋਟੀਵੇਟ ਵੀ ਕੀਤਾ, ਗਾਲਾਂ ਵੀ ਦਿੱਤੀਆਂ, ਸਮਝਾਇਆ ਵੀ। ਬਾਈ ਕਹਿੰਦਾ ਵੀ ਜਿਵੇਂ ਹੁਣ ਮੈਂ ਹੋਇਆ ਪਿਆ, ਕਹਿੰਦਾ ਠੀਕ ਹੈ, ਕਹਿੰਦਾ ਆਪਾਂ ਤੈਨੂੰ ਪਤਾ ਦੋ ਤਿੰਨ ਸਾਲ ਹੋ ਗਏ ਪਿੱਛੇ ਹਟ ਗਏ ਕਬੂਤਰਬਾਜੀ ਤੋਂ, ਕਬੂਤਰਾਂ ਨਾਲੋਂ ਕਹਿੰਦਾ ਮੇਰਾ ਮੋਹ ਟੁੱਟ ਗਿਆ, ਜਿਹੜੀ ਸੱਚੀ ਗੱਲ ਹੈ, ਸ਼ੌਂਕ ਘਟ ਗਿਆ, ਮਜਬੂਰੀ ਬਣ ਗਈ ਕਹਿੰਦਾ ਰੱਖਣਾ ਇੱਕ ਮੇਰੇ ਵਾਸਤੇ। ਤੇ ਕਹਿੰਦਾ ਮੈਂ ਬਾਈ ਨਾ ਕਿਤੇ ਆਪਣਾ ਵੀਡੀਓ ਵੇਖਣ ਲੱਗ ਗਿਆ, ਕੁਦਰਤੀ ਕੋਈ ਹੋਰ ਮਿੱਤਰ ਆਇਆ ਸੀ ਉਹਦੇ ਕੋਲੇ, ਤੇ ਕਹਿੰਦਾ ਮੈਂ ਤੇਰੀਆਂ ਵੀਡੀਓ ਵੇਖ ਕੇ ਤੈਨੂੰ ਤਾਂ ਫੋਨ ਲਾਇਆ, ਮੈਨੂੰ ਕਹਿੰਦਾ ਤੇਰੀਆਂ ਵੀਡੀਓ ਵੇਖ ਕੇ ਇੰਨਾ ਹੋਰ ਹੀ ਲੱਗਿਆ ਨਾ, ਕਹਿੰਦਾ ਮੈਂ ਕਿਹਾ ਵੀ ਫੋਨ ਲਾਵਾਂ ਯਾਰ, ਕਹਿੰਦਾ ਮੇਰਾ ਮਨ ਜਾ ਹੋਰ ਹੀ ਹੋਇਆ ਤੇਰੀਆਂ ਵੀਡੀਓ ਵੇਖ ਕੇ ਕਹਿੰਦਾ। ਤੇ ਬਾਈ ਨੇ ਫੋਨ ਲਾਇਆ ਫਿਰ ਹਨਾ, ਫਿਰ ਸਮਝਾਈਆਂ ਬਾਈ ਨੇ ਗੱਲਾਂ ਬਾਤਾਂ। ਕਹਿੰਦਾ ਵੀਰੇ ਤੇਰੀ ਕਹਿ- ਕਹਿੰਦਾ ਹੈਗੀ ਸਟਾਰਟਿੰਗ, ਜਿਵੇਂ ਮੈਂ ਹੋਇਆ ਪਿਆ ਤੇਰੀ ਹਜੇ ਸਟਾਰਟਿੰਗ ਹੈ, ਕਹਿੰਦਾ ਕਹਿੰਦਾ ਤੂੰ ਵੀ ਐਂ ਹੋ ਜਾਏਗਾ ਕਹਿੰਦਾ ਮੇਰੇ ਵਾਂਗੂ। ਤੇ ਕਹਿੰਦਾ ਬਾਈ ਬਣੇ ਕਬੂਤਰਾਂ 'ਤੇ ਧਿਆਨ ਦੇ ਲਾ, ਠੀਕ ਹੈ, ਛੋਟਾ ਭਰਾ ਬਣ ਕੇ ਕਹਿੰਦਾ ਕਬੂਤਰਾਂ 'ਤੇ ਧਿਆਨ ਦੇ ਤੇ ਆਪਾਂ ਗਾਂਹ ਵਾਲਾ ਸੀਜ਼ਨ ਪੁੱਟੀਏ। ਕਹਿੰਦਾ ਕਹਿੰਦਾ ਭੈਣ ਚੋ ਕੱਲ੍ਹ ਦੀਆਂ ਉੱਠੀਆਂ ਲੀਰਾਂ ਕਹਿੰਦਾ ਸਿਰ 'ਚ ਮੂਤਣ ਲੱਗ ਗਈਆਂ। ਸਹੀ ਗੱਲ ਆ ਬਾਈ ਦੀ ਹਨਾ। ਤੇ ਉਹ ਮੰਨ ਕੇ ਚੱਲੋ ਕਿਸੇ ਟਾਈਮ ਸੀਗਾ ਵੀ ਨਾ ਚੱਲਦਾ ਸੀਗਾ ਬੰਦੇ ਦਾ, ਨਾ ਹੁਣ ਵੀ ਚੱਲਦਾ, ਪਰ ਜਿਹੜੀ ਗੱਲ ਹੈ ਵੀ ਚੜ੍ਹਦੇ ਨੂੰ ਸਲਾਮ ਹੈ, ਛਿਪਦੇ ਨੂੰ ਕੋਈ ਨਹੀਂ ਪੁੱਛਦਾ। ਦੋ ਤਿੰਨ ਸਾਲ ਹੋਏ ਕਹਿੰਦਾ ਤੈਨੂੰ ਪਤਾ ਹੁਣ ਕੀ ਕੰਡੀਸ਼ਨ ਆਪਣੀ, ਪਹਿਲਾਂ ਤਾਂ ਬਹੁਤ ਜਿੱਤੀਆਂ, ਪਹਿਲਾਂ ਤਾਂ ਗੱਲਾਂ ਨਾ ਕਰ ਕਹਿੰਦਾ ਯਾਰ, ਪਹਿਲਾਂ ਤਾਂ ਬਹੁਤ ਕੁਛ ਕੀਤਾ, ਪਹਿਲਾਂ ਤਾਂ ਇਕੱਲੇ ਵੀ ਰਹੇ ਆ, ਵਿੱਥਾਂ ਵੀ ਪਾਈਆਂ, ਤਗੜੇ ਤਗੜੇ ਖਿਡਾਰੀ ਵੀ ਹਰਾਏ ਆ, ਸਭ ਕੁਛ ਕੀਤਾ ਕਹਿੰਦਾ ਆਪਾਂ, ਕਹਿੰਦੇ ਕਹੋਂਦੇ ਵੀ ਹਰਾਏ ਆ ਤੇ ਹਰੇ ਵੀ ਆ ਕਹਿੰਦਾ, ਸਾਰੇ ਖਿਡਾਰੀਆਂ ਨਾਲ ਮੈਚ ਫਸਿਆ ਕਹਿੰਦਾ ਆਪਣਾ, ਹਰੇਕ ਖਿਡਾਰੀ ਹਰਾਇਆ ਕਹਿੰਦਾ, ਚਲੋ ਖਿਡਾਰੀਆਂ ਨੇ ਵੀ ਹਰਾਇਆ, ਪਰ ਕਹਿੰਦਾ ਉਦੋਂ ਉੜਦੇ ਤਾਂ ਸੀ, ਹੁਣ ਭਰਾਵਾ ਕਹਿੰਦਾ ਬਾਜੀ ਚਾਰ ਵਜੇ ਮੁੱਕਦੀ ਆ, ਆਪਣੇ ਕਬੂਤਰ ਦਸ ਵਜੇ ਬਹਿ ਜਾਂਦੇ, ਇਹ ਕਿਹੜੀ ਕਿਤਾਬ 'ਚ ਲਿਖਿਆ ਕਹਿੰਦਾ ਬਈ। ਮੈਂ ਗੱਲ ਸਹੀ ਆ। ਫਿਰ ਬੜੀਆਂ ਗੱਲਾਂ ਬਾਤਾਂ ਕੀਤੀਆਂ ਬਾਈ ਨੇ ਹਨਾ। ਤੇ ਹੁਣ ਥੋੜ੍ਹਾ ਜਿਹਾ ਇਹ ਗੱਲ ਮੈਨੂੰ ਫੀਲ ਹੋਈ ਯਾਰ, ਮੈਂ ਕਿਹਾ ਨਹੀਂ, ਮੈਂ ਕਿਹਾ ਵੀ ਯਾਰ ਕਰੀਏ ਆਪਾਂ ਸੱਚੀ ਐਂ ਨਹੀਂ ਕੰਮ ਲੋਟ ਆਉਣਾ, ਤਾਂ ਕਰਕੇ ਥੋੜ੍ਹਾ ਹੁਣ ਪੋਜ਼ੀਟਿਵ ਸੋਚਣ ਲੱਗਾਂਗੇ, ਥੋੜ੍ਹੀ ਵਾਈਬ ਬਣਾਉਣੇ ਆ ਕਬੂਤਰਾਂ 'ਚ, ਸ਼ੌਂਕ ਪਾਉਣੇ ਆ, ਦਿਨ ਰਾਤ ਵਿੱਚ ਰਹਿੰਦੇ ਆ, ਮਿਹਨਤ ਕਰਦੇ ਆ, ਸਕੈਜੂਅਲ ਬਦਲਦੇ ਆ ਤੇ ਹੌਲੀ ਹੌਲੀ ਇਹਨਾਂ ਦੇ ਵਿੱਚ ਵੜਦੇ ਆ ਦੂਰੀ ਤੋਂ ਫਿਰ ਤੋਂ ਚੰਗੀ ਤਰ੍ਹਾਂ ਦਿਲੋਂ। ਫੇਰ ਅਗਲਾ ਸੀਜ਼ਨ ਕਹਿੰਦਾ ਵੱਡਾ ਮੈਂ ਕਹਿੰਦਾ ਬਾਬਾ ਰੱਖੇ ਸੁੱਖ, ਕਹਿੰਦਾ ਐਤਕੀ ਬਾਈ ਵੀ ਮੈਦਾਨ 'ਚ ਆਪ ਖੁਦ ਇਕੱਲਾ, ਤੇ ਇੱਧਰੋਂ ਕਹਿੰਦਾ ਤੁਸੀਂ ਹੋ ਜਾਓ, ਕਹਿੰਦਾ ਵੇਖਿਓ ਕਹਿੰਦਾ ਬੰਬ ਕੱਢ ਦਾਂਗੇ ਮੈਨੂੰ ਕਹਿੰਦਾ ਆਪਾਂ। ਮੈਂ ਵੀ ਠੀਕ ਆ ਬਾਈ, ਨਾਲ ਆਪਾਂ। ਇਸ ਤਾਂ ਯਾਰ ਜਿਵੇਂ ਰਾਹ ਪਾਉਣਾ ਬਾਈ ਨੇ, ਆਪਾਂ ਤਾਂ ਉਹਦੇ ਰਾਹ ਤੇ ਤੁਰਨਾ, ਇਹ ਵੀ ਸੱਚੀ ਗੱਲ ਹੈ। ਸਾਨੂੰ ਤਾਂ ਜੇ ਇਹੋ ਜਿਹਾ ਰਾਹ ਪਾ ਦੋ, ਇਸ ਤੋਂ ਉਹੋ ਜਿਹੇ ਰਾਹ ਤੇ ਤੁਰਾਂਗੇ ਹਨਾ, ਅਸੀਂ ਤਾਂ ਉਹਦੇ ਪਿੱਛੇ ਲੱਗ ਕੇ ਚੱਲਣਾ, ਅੱਗੇ ਤਾਂ ਉਹਨੇ ਹੀ ਲੱਗਣਾ ਸਾਡੇ। ਚਲੋ ਕਰਦੇ ਆਂ ਐਤਕੀ, ਵੇਖਦੇ ਆਂ, ਕੋਈ ਚੱਕਰ ਨਹੀਂ, ਬਾਬਾ ਕਰੇ ਕਿਰਪਾ ਹਨਾ, ਜਿਉਂਦੇ ਵਸਦੇ ਰਹੀਏ, ਗਾਹਾਂ ਵਾਲਾ ਸੀਜ਼ਨ ਚੰਗਾ ਖੇਡਾਂਗੇ ਬਾਈ ਨਾਲ ਰਲ ਕੇ। ਬਾਕੀ ਬਾਈ ਮੇਰੇ ਕੋਲੇ ਬੱਚੇ ਭੇਜਣ ਨੂੰ ਫਿਰਦਾ, ਕਹਿੰਦਾ ਐ ਨਹੀਂ ਪਤਾ ਤੇਰੇ ਕੋਲ ਤੀਹ ਚਾਲੀ ਬੱਚੇ ਮੈਂ ਹੋਰ ਕਢਾ ਕੇ ਭੇਜਦਾ ਉੱਥੋਂ। ਫਿਰ ਆਪਣੇ ਤੇ ਬੰਬ ਬੰਨਿਆ ਜਾਣਾ ਇਹਨਾਂ ਦਾ ਤਾਂ ਆਪਣੇ ਤੇ ਪ੍ਰੈਸ਼ਰ ਆ ਜਾਣਾ ਸਾਰਾ, ਫਿਰ ਆਪਾਂ ਘੋਲ ਨਹੀਂ ਕਰ ਸਕਦੇ। ਨਾ ਨਾ ਨਾ, ਫਿਰ ਸੈਡ Song ਛੱਡ ਕੇ ਫਿਰ ਚੱਕਵੇਂ Song ਸੁਣਨੇ ਪਿਆ ਕਰਨੇ ਅਣਖ ਵਾਲੇ। ਹਾਂਜੀ, ਹੁਣ ਰਹਿੰਦੇ ਕੰਮ ਨਿਬੇੜ ਗਏ, ਪਾਣੀ ਪੂਣੀ ਪਾਈਏ ਭਾਈ, ਠੀਕ ਹੈ। ਤੇ ਇੱਕ ਆਪਣੀ ਕੋਠੀ ਤੇ ਕਬੂਤਰ ਬੈਠਾ ਵੀਰੇ, ਉਹ ਪਤਾ ਨਹੀਂ ਕਿਹਦਾ ਯਾਰ। ਅੱਜ ਇੰਨੇ ਨਵੇਂ ਕਬੂਤਰ ਉੱਡੇ ਫਿਰਦੇ ਨਾ, ਮੈਨੂੰ ਕੰਮ ਲੱਗਦੇ ਆ ਬਾਬੇ ਮੇਜਰ ਦੇ ਬਈ ਇਹ, ਠੀਕ ਹੈ। ਉਹ ਬੈਠਾ ਕਬੂਤਰ ਆਪਣੀ ਕੋਠੀ ਤੇ, don't know ਕਿਹਦਾ ਕਿਹਦਾ ਨਹੀਂ ਹੈ, ਉਹ ਬੈਠਾ ਤੇ ਇੱਥੇ ਉੱਡੇ ਉੱਡੇ ਬੜੇ ਫਿਰਦਾ। ਗੋਲੀ ਗਾਲੀ ਜੀ ਉਡਾ ਦੀ ਬਾਬੇ ਨੇ, ਉਹ ਸਭ ਕੁਝ ਇੱਥੇ ਖੱਦਾ ਪਿਆ ਪੈਂਦਾ। ਚਲੋ ਹੁਣ ਆਪਾਂ ਪਾਣੀ ਪੂਣੀ ਰੱਖੀਏ ਕਬੂਤਰਾਂ ਨੂੰ, ਠੀਕ ਆ। ਸਾਰਿਆਂ ਨੂੰ ਠੰਡ ਜੀ ਲੱਗੀ ਜਾਂਦੀ, ਅੰਦਰ ਬੈਠੇ ਜੁੜ ਜੇ ਗਏ ਯਾਰ। ਪਾਣੀ ਪੂਣੀ ਪਾ ਕੇ ਫਿਰ ਅੰਦਰ ਵੜ ਜਾਂਗੇ ਕੰਬਲ ਚ ਆਪਾਂ, ਠੀਕ ਆ। ਇੱਕ ਆਹ ਹੁੰਦਾ ਦੇਖੋ, ਇਹ ਬਾਬੇ ਮੇਜਰ ਦੇ ਕੰਮ ਮੈਨੂੰ ਪਤਾ ਯਾਰ, ਉਹਨੇ ਕੱਢਿਆ ਸਾਰੇ ਬਈ ਇਹ, ਪਤਾ ਨਹੀਂ ਕੀ ਹੋਇਆ ਯਾਰ। ਹਾਂਜੀ, ਮੁੰਡਾ ਹੈ ਜੀ ਬੰਬੀਹੇ ਵਾਲਾ, ਵਿਚਾਰਾ ਬਹੁਤ ਜ਼ਿਆਦਾ ਫੋਨ ਲਾਉਂਦਾ ਸੀਗਾ, ਕਹਿੰਦਾ ਕਬੂਤਰ ਦੇ ਬਾਈ ਮੇਰੇ ਕੋਲੇ ਕਬੂਤਰੀਆਂ ਹੀ ਐ ਦੋ, ਇਹ ਦੋ ਬੱਚੇ ਐ। ਫਿਰ ਉਹਨੂੰ ਇੱਕ ਕਬੂਤਰ ਦਿੱਤਾ ਜਿਹੜਾ ਤੁਹਾਨੂੰ ਅੱਜ ਵੀਡੀਓ 'ਚ ਨਹੀਂ ਦਿਖਾਇਆ, ਤੇ ਅੰਦਰੋਂ ਹੀ ਖੜਾ ਉੱਥੇ ਖੜੀ ਆ ਕੇ ਮੁੰਜੇ ਦੇ ਪਰਲੇ ਪਾਸੇ, ਤੇ ਉਹ ਕਬੂਤਰ ਦਿੱਤਾ। ਉੱਤੋਂ ਆਇਆ ਵੀ ਕੰਜਰ ਦਾ ਤਿਆਰ ਹੋ ਗਿਆ ਜਾਵਾਂ ਹਨਾ, ਮੈਂ ਕੁੜਤਾ ਪਜਾਮਾ ਪਾ ਕੇ ਸਰਦਾਰੀ ਵਾਲਾ ਕੰਮ। ਇਹਨੂੰ ਕਬੂਤਰ ਦੇ ਦੇਣਾ ਯਾਰ, ਚੰਗਾ ਹੀ ਆ ਪੂਰਾ ਵਧੀਆ ਇਹ। ਮੈਂ ਚੱਲ ਲੱਗ ਜੂ ਯਾਰ ਕਬੂਤਰੀ ਨਾਲ ਬੱਚੇ ਬੁੱਚੇ ਕਢਾ ਲਓ, ਇਹਦੇ ਨਾਲ ਜਵਾਕ ਦਾ ਸ਼ੌਂਕ ਪੂਰਾ ਹੋਈ ਜਾਊਗਾ। ਬਾਕੀ ਯਾਰ ਇਹਦੇ ਵਿਚਾਰੇ ਦੇ ਯਾਰ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਨਾ, ਬਹੁਤ ਮਾੜੀ ਗੱਲ ਹੋਈ। ਮੈਨੂੰ ਆਏ ਆ ਹੁਣ ਇਹ ਸ਼ੌਂਕ 'ਚ ਪੈ ਜੇ ਤਾਂ ਚੰਗੀ ਗੱਲ ਹੈ। ਹੁਣ ਆਹ ਕਬੂਤਰਾਂ ਕਾਤਰਾਂ ਵਾਲੇ ਸ਼ੌਂਕ 'ਚ ਰਵੇਂਗਾ ਤਾਂ ਤੂੰ ਚੰਗਾ ਰਵੇਂਗਾ, ਠੀਕ ਹੈ ਕਿ ਨਹੀਂ? ਘਰੇ ਤਾਂ ਰਵੇਂਗਾ ਘਰਦਿਆਂ ਕੋਲੇ, ਜਿਹੜੀ ਗੱਲ ਐ ਮਾੜੀ ਸੰਗਤ ਤੋਂ ਬਚੂ ਜੇ ਕਬੂਤਰਾਂ 'ਚ ਰਹੂਗਾ ਤਾਂ, ਸੱਚੀ ਗੱਲ ਹੈ। ਮੈਂ ਤਾਂ ਹੀ ਮੈਂ ਕਿਹਾ ਚੱਲ ਯਾਰ ਵੀ ਹਨਾ ਘਰੇ ਉਹ ਉਹ ਤਾਂ ਤਾਏ ਚਾਚੇ ਹੈਗੇ ਆ, ਪਰ ਫਿਰ ਵੀ ਮੈਂ ਇਹ ਕਬੂਤਰਾਂ ਦੇ ਲਾਲਚ ਲੱਗਿਆ ਰਹੂਗਾ, ਐਨੇ ਸੁਰਤ ਸਮਝ ਜਾਣੀ ਹੈ, ਮੁੜ ਕੇ ਬੰਦੇ ਨੂੰ ਅਕਲ ਹੀ ਆ ਜਾਂਦੀ ਵੀ ਸਹੀ ਗਲਤ 'ਚ ਪਤਾ ਲੱਗ ਜਾਂਦਾ ਵੀ ਕੀ ਸਹੀ ਹੈ ਕੀ ਗਲਤ ਹੈ। ਤੇ ਕਈ ਵਾਰੀ ਕੋਈ ਮਾੜੀ ਸੰਗਤ 'ਚ ਰਲ ਜਾਂਦਾ ਜਵਾਕ, ਉਦੋਂ ਔਖਾ ਹੋ ਜਾਂਦਾ ਹਨਾ।
ਤਾਂ ਕਰਕੇ ਉਹਨੂੰ ਕਬੂਤਰ ਦੇਤਾ। ਮੈਂ ਯਾਰ ਕੋਈ ਨਾ, ਵਿਚਾਰਾ ਲਾਲਚ ਲੱਗਿਆ ਰਹੂਗਾ, ਜਵਾਕ ਸ਼ੌਂਕ ਪੂਰਾ ਕਰੀ ਜਾਊਗਾ ਆਪਦਾ, ਠੀਕ ਹੈ ਕਿ ਨਹੀਂ? ਇੱਥੋਂ ਐਂ ਕਰਕੇ ਥਾਂ ਕੱਢ ਗਿਆ ਆਪਾਂ। ਚਾਚਾ ਮੈਂ ਵੀ ਨਾਲ ਆਵਾਂ ਤੇਰੇ। ਆਹ ਕਬੂਤਰ ਦਿੱਤਾ ਹੈ ਜਮਾਂਦਰੂ ਵਿੰਗੀ ਆ ਚੁੰਝ।
ਕੋਈ
ਬੱਚੇ ਜੇ ਤੇਰੀ ਕਬੂਤਰੀ ਚੰਗੀ ਹੋਈ, ਬੱਚੇ ਤੂੰ ਗਾਰੰਟੀ ਆ, ਬੱਚੇ ਫੁੱਲ ਹੀ ਉੱਡਣਗੇ ਇਹਦੇ। ਜਮਾਂ ਨਾ ਬੇਫਿਕਰ ਹੋ ਕੇ ਲੈ ਜਾ, ਬੱਚੇ ਦੇ ਫੁੱਲ ਉੱਡਣਗੇ। ਓਕੇ ਮੁੰਡਿਆ, ਖੁਸ਼ ਹੈ?
ਕੋਈ ਖੁਸ਼।
ਚਲੋ ਬਈ ਇਹਨੂੰ ਇਹਦੇ ਝੋਲੇ 'ਚ ਪਾ ਦਈਏ ਆਪਾਂ। ਇੱਕ ਇਹ ਕਬੂਤਰੀ ਆਈ ਬੈਠੀ ਆ ਜੀ ਹੋਰ। ਇੱਕ ਮਿੰਟ ਕੈਮਰਾ ਸਾਫ਼ ਕਰਕੇ ਤੁਹਾਨੂੰ ਦਿਖਾਵਾਂ। ਇਹ ਬਾਬੇ ਮੇਜਰ ਕੀ ਘਰੋਂ ਆਈ ਹੈ ਕਬੂਤਰੀ, ਤੁਹਾਨੂੰ ਪਤਾ ਆਪਣੇ ਕੋਲੇ ਆ ਜਾਂਦੀ ਹੁੰਦੀ ਹੈ। ਕਬੂਤਰੀ ਆ ਉਹ, ਇਹਦੇ ਚੋਬਰ ਨੇ ਰੰਗ ਜਾਂ ਹੀ ਲਾ ਕੇ ਲਪੇਟਤੀ ਸੀਗੀ, ਉਹ ਵਾਲੀ ਕਬੂਤਰੀ ਹੈ। ਇਹ ਆ ਕੇ ਬਹਿ ਗਈ, ਆਪਣੇ ਲੱਗੀ ਹੈ ਇਹ, ਤੇ ਆਪਾਂ ਬਾਬੇ ਮੇਜਰ ਨੂੰ ਦੇਤੀ। ਤੁਹਾਨੂੰ ਪਤਾ ਹਨਾ, ਉਹ ਜਦੋਂ ਬਾਬੇ ਤੋਂ ਉੱਡਦੇ ਇੱਥੇ ਆ ਜਾਂਦੀ, ਆਪਾਂ ਫੇਰ ਫੜਾ ਦਿੰਦੇ ਉਹਨੂੰ। ਜਦੋਂ ਉੱਡਦੇ ਇੱਥੇ ਆ ਜਾਂਦੀ, ਆਪਾਂ ਫੇਰ ਫੜਾ ਦਿੰਦੇ ਉਹਨੂੰ। ਤਾਂ ਕਰਕੇ ਚਲੋ ਕੋਈ ਗੱਲ ਨਹੀਂ, ਇਹਨੂੰ ਤਾੜ ਕੇ ਤੇ ਫੇਰ ਬਾਬੇ ਨੂੰ ਫੜਾ ਦਿਆਂਗੇ। ਕਬੂਤਰੀ ਤਾੜਤੀ ਜੀ ਅੰਦਰ। ਇੱਕ ਮਿੰਟ, ਕਬੂਤਰੀ ਵਿਖਾ ਦਈਏ ਆਪਾਂ, ਇਹ ਨਾ ਕਰੋ। ਤੇ ਸੱਚਾ ਲਾਈਟਾਂ ਛੱਡ ਦਿਓ, ਜੋੜੀਆਂ ਨੂੰ ਫਿਰ ਸੌਖਾ ਹੋ ਜਾਊਗਾ ਕੰਮ ਕਰਨਾ ਆਪਦਾ। ਹਾਂ, ਕਿੱਥੇ ਛੱਡ ਛੁੱਡਤੀ ਹੋਈ ਆਹ ਬੈਠੀ ਹੈ ਨਾ ਕਰਮਾਂ ਵਾਲੀ, ਆਪ ਹੀ ਅੰਦਰ ਵੜ ਗਈ ਗਰੀਬਣੀ ਨੂੰ ਪਤਾ ਸੀਗਾ ਇਹ ਤਾਂ ਬੇਸ਼ਰਮ ਆ, ਮੈਨੂੰ ਅੰਦਰ ਵਾੜ ਦੇਣਗੇ। ਆਹ ਕਬੂਤਰੀ ਆ ਬਾਬੇ ਮੇਜਰ ਕੋਲ। ਹੂੰ ਹਾਂਜੀ, ਇਹ ਕਬੂਤਰੀ ਬਹੁਤ ਸੋਹਣੀ ਆ। ਹੋਰ ਗੱਲਾਂ ਦਾ ਗੱਲਾਂ ਯਾਰ, ਦਿਲ ਨੂੰ ਲੱਗ ਗਈ ਭਾਈ, ਵਿੱਚ ਵੜ ਗਈ ਦਿਲ ਦੇ।
ਤੜਕੇ ਕੱਢ ਕੇ ਫੇਰ ਉਹਲਾ ਮਾਰਾਂਗੇ।
ਕਿਵੇਂ ਕੱਢ ਕੇ ਦਿਲ ਚੋਂ ਹੁਣ ਇਹਨੂੰ, ਬਾਹਲੀ ਭੈੜੀ ਆ। ਚਲੋ ਠੀਕ ਆ ਬਾਈ, ਹੁਣ ਐਂ ਕਰਦੇ ਆ, ਕੋਟ ਕਾਟ ਪਾਈਏ, ਬੂਟ ਪਾਈਏ, ਪੈਰ ਧੋ ਗਿਆ। ਬੱਚੇ ਵੀ ਅੰਦਰ ਕਰਤੇ ਸੀਗੇ ਤੇ ਬਾਦਲ ਵੀਡੀਓ ਅਪਲੋਡ ਕਰੇ ਤੇ ਲਾਈਟਾਂ ਲੂਟਾਂ ਛੱਡ ਦੀ ਪਈ ਬਾਹਰ ਜੀ।
ਵਾਰੀ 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 ਦੋ, ਤਿੰਨ,
ਗਿਣ ਗਏ ਜੀ? ਗਿਣ ਸਹੀ ਸੀ ਗਿਣ। ਮੈਂ ਜਾਲੀ ਆ ਏਟੀਐਮ ਯਾਰ ਹਨਾ, ਦੇਖੀ ਪਤਾ ਨਹੀਂ ਬੁੜੀ ਬੋਲੀ, ਪਤਾ ਨਹੀਂ ਕਿੱਥੇ ਦੇ ਟੱਚ ਕਿੱਥੇ ਕਰਨੇ ਅਸੀਂ। ਸੌਂ ਲੱਗੇ ਸੌਂ ਤਾਂ ਐਂ ਖਤਰਾ ਸੀ ਭਾਵੇਂ ਪਤਾ ਨਹੀਂ ਪੈਸੇ ਦੇਊਗਾ ਕਿ ਨਹੀਂ ਇਹ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ।
ਉਹ ਤਾਂ ਇੱਥੇ ਵੀ ਗ੍ਰਾਈਂਡਰ ਜਾ ਵੱਡਿਆ, ਪਤਾ ਨਹੀਂ ਕੀ ਹਿਸਾਬ ਕਿਤਾਬ ਕੋਲ ਪੈਂਦਾ ਯਾਰ। ਉਹ ਅੰਦਰ ਕਮਰਾ ਪੈਂਦਾ ਯਾਰ, ਬੰਦਾ ਵਾਲਾ ਬੈਠਾ ਹੋਈ ਕਿਤੇ।
ਆਲਾ ਵੀਹ ਨੋਟ ਆ ਪੰਜ ਪੰਜ ਸੌ ਦੇ।
ਕਿੰਨੇ ਆ? ਤੇ ਆ ਦੋ ਸੌ ਦੇ ਫਿਰ।
ਹੈਂ? ਨਹੀਂ ਨਹੀਂ, ਸਾਰੇ ਉੱਨੀ ਨੋਟ ਤਾਂ ਪੰਜ ਪੰਜ ਸੌ ਦੇ ਆ, ਦੂਜੇ ਉਹ।
ਹਾਂ, ਕਿੰਨੇ ਆ ਸਾਰੇ? ਬਾਅਦ ਦੂਜੀ ਉਹ ਹੈ। ਠੀਕ। ਹਾਂਜੀ ਮੇਰੇ ਵੀਰੋ, ਆ ਗਏ ਜੀ ਪਿੰਡ ਲੰਬੀ, ਚੋਬਰ ਨੂੰ ਘਰੇ ਛੱਡ ਕੇ ਤੇ ਥੋੜੀ ਜਿਹੀ ਮਣੀ ਕਢਾ ਕੇ ਹਨਾ। ਮਣੀ ਆ ਗਈ ਸਾਨੂੰ, ਕੱਲ ਤੋਂ ਖੁਰਾਕ ਖਰੂਕ ਲਿਆਵਾਂਗੇ। ਸਾਰਾ ਕੰਮ ਜਿਹੜਾ ਤੁਹਾਨੂੰ ਕਿਹਾ ਸੀ ਉਹ ਸਾਰਾ ਹੁਣ ਡਨ ਕਰਾਂਗੇ ਮਣੀ, ਕਿਉਂਕਿ ਪੈਸੇ ਨਾਲ ਹੀ ਸਾਰਾ ਕੰਮ ਹੈ ਹਨਾ। ਕਬੂਤਰਾਂ ਦੀਆਂ ਟਰੇਆਂ ਟਰੂਆਂ, ਡਰਿੰਕਰ, ਖੁਰਾਕ, ਉਹ ਸਭ ਕੁਝ ਲੈ ਆਉਣਾ ਆਪਾਂ ਹੁਣ, ਕੋਈ ਚੱਕਰ ਨਹੀਂ। ਤਾਂ ਕਰਕੇ ਚਲੋ ਕਰਾਂ ਲੰਬੀ ਐ ਚੱਲਦੇ ਆ ਘਰੇ ਆਪਾਂ। ਜਿੰਨੇ ਗੰਦ ਦੇਖੀ ਦੇਖੀ ਚੱਲ ਭੈਣ ਚ ਦਾ ਹੁਣ ਕਰ ਲੈ ਐਟਮ ਲਾ ਲਾ ਹੁਣ ਤੇਰੀ ਮਾਂ ਨਾਲ। ਚੱਲ ਚੱਲ ਜਾ ਕਰ ਐਟਮ ਭੈਣ ਦੀ ਲੈਣਿਆ। ਚਾ ਚੱਲ ਜਾ, ਦੇਖੋ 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 ਦੇਖੋ, ਲੈ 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 ਲੈ, ਆ ਕੁਛ ਕਰਾ ਲਓ ਇਹ ਤੋਂ ਭੈਣ ਚੋਦ ਦੇਖ ਲਓ। ਲੈ ਇਹ ਸਾਰੇ ਪਿੰਡ ਦੀਆਂ ਕਤੀੜੀਆਂ ਇਕੱਠਾ ਕਰਕੇ ਘਰੇ ਲਿਆਊ ਮੇਰਾ ਸਾਲਾ ਇਹ ਇਹੋ ਜਿਹੇ ਪੁੱਠੇ ਕੰਮ ਕਰਦਾ ਜੀ ਮੇਰੇ ਦੋਸਤੋ। ਤੇ ਵਲੌਗ ਦੀ ਕਰਦੀ ਆ ਬਈ ਐਂਡਿੰਗ। ਟਾਈਮ ਬਹੁਤ ਹੋ ਗਿਆ, ਮੈਂ ਮੁੜਿਆ ਸੀ ਵੀਰੇ ਉਧਰੋਂ ਹਨਾ। ਟਾਈਮ ਹੋ ਗਿਆ ਨਾ ਲਗਭਗ। ਉਹ ਭੈਣ ਚੋ ਬਾਈਕ ਬਾਹਰ ਹੀ ਖੜੀ ਆ ਜੀ ਆਪਣੀ। ਇੱਕ ਮਿੰਟ ਯਾਰ, ਚੱਲ ਐਂ ਤਾਂ ਕੌਣ ਛੇੜਦਾ ਇੱਥੇ।
ਉਹ ਟਰੇਆਂ ਵਿਹਲੀਆਂ ਪਈਆਂ ਬ్రో ਦਾਣਿਆਂ ਵਾਲੀਆਂ। ਬਾਈ ਸਾਹਿਬ, ਵਾਟ ਦਾ ਐਫ ਬ్రో, ਇੱਧਰ ਵੀ ਵਿਹਲੀ ਪਈ ਟਰੇ। ਚੱਲ ਸਵੇਰੇ ਉੱਠ ਕੇ ਪਾ ਦਿਆਂਗੇ, ਕੋਈ ਚੱਕਰ ਨਹੀਂ। ਇੱਧਰ ਇੱਧਰ ਤਾਂ ਪਏ ਆ, ਨਹੀਂ ਇੱਧਰ ਵਿਹਲੀ ਆ ਓਏ। ਬੱਚਿਆਂ ਦੀ ਟਰੇ ਵੀ ਵਿਹਲੀ ਆ ਬਾਈ, ਵਾਹ ਦਾ ਐਫ। ਇਹਨਾਂ ਕੋਲੇ ਪਏ ਆ, ਕੋਈ ਚੱਕਰ ਨਹੀਂ। ਚਲੋ ਸਵੇਰੇ ਪਾਵਾਂਗੇ ਫਿਰ। ਦਾਣਿਆਂ ਦੀ ਤੱਕ ਉਹਨੂੰ ਹਟ ਜਾਂਦੀ, ਕਦੇ ਵੱਧ ਖਾਂਦੇ, ਕਦੇ ਘੱਟ ਖਾਂਦੇ, ਉਹ ਟਾਈਮਿੰਗ ਦਾ ਚੱਕਰ ਹੋ ਜਾਂਦਾ, ਤੁਸੀਂ ਸਮਝਦੇ ਹੋ, ਜਾਂ ਲੀਵਰ ਟੌਨਿਕ ਪਾਉਣ ਦਾ ਹੋ ਜਾਂਦਾ। ਇਹਨਾਂ ਕੋਲ ਹੀ ਪਏ ਆ ਹਜੇ, ਕੋਈ ਇਸ਼ੂ ਵਾਲੀ ਗੱਲ ਨਹੀਂ। ਲਾਈਟਾਂ ਲੂਟਾਂ ਕਰਦੀ ਬੰਦ ਭਾਈ ਸਾਰੇ ਖੁੱਡਿਆਂ ਦੀਆਂ, ਤੇ ਠੱਲਾਂ ਆਪਣੀਆਂ ਹੋ ਜਾਣਗੀਆਂ ਲੇਟ। ਮੈਨੂੰ ਆਏ ਆ ਯਾਰ ਵੀ ਬਾਈ ਕਾਲੇ ਨੇ ਭੇਜੀਆਂ ਨਹੀਂ ਯਾਰ ਅਜੇ ਭੈਣ ਚੋ ਯਾਰ। ਚੱਲ ਕੋਈ ਨਾ। ਉਹ ਲਿਓ ਕਿੱਥੇ ਆ ਭੈਣ ਚੋਦ ਓਏ? ਲਿਓ, ਅੱਛਾ ਤੂੜੀ ਦੇ ਪਿਆ ਭੈਣ ਦਾ ਲਗੜਿਆ ਆ। ਅੰਦਰ ਚੱਲ ਕੇ ਮੇਰਾ ਛਾਲਾ ਲੁੱਚਾ ਆ ਜਾਣਾ ਹੋਵੇ ਤਾਂ। ਬਾਈਕ ਅੰਦਰ ਕਰੀਏ ਪਹਿਲਾਂ ਤਾਂ ਆਪਣੀ। ਆਹ ਦੇਖੋ, ਇਹ ਨਹੀਂ ਯਕੀਨ ਹੁੰਦਾ ਬਾਈ, ਬਾਰਾਂ ਵੱਜ ਗਏ ਤੇ ਚਾਬੀ ਵੀ ਵਿੱਚ। ਉਹ ਬਾਈ, ਏਅਰਪੋਰਟਸ ਵੀ ਵਿੱਚ ਹੀ ਪਏ ਸੀ। ਨਾਈਸ। ਭੈਣ ਚੋ ਉਹਨੇ ਦਾ ਮੋਟਰਸਾਈਕਲ, ਉਹਨੇ ਦੀ ਏਅਰਪੋਰਟ ਆਪਣੇ। ਐ ਇੱਥੇ ਕੋਈ ਨਹੀਂ ਛੇੜਦਾ ਬਰੋ। ਬਾਹਰ ਖੜਾ ਤੇ ਗਲੀ ਚ ਤੁਹਾਡੇ ਸਾਹਮਣੇ, ਹੁਣ ਬਾਹਰ ਖੋਲਿਆ, ਕੋਈ ਇਸ਼ੂ ਨਹੀਂ ਇੱਥੇ, ਨਹੀਂ ਆਪਣੇ ਹੱਥ ਨਹੀਂ ਪਾਉਂਦਾ। ਉੱਚੇ ਲੁੱਚੇ ਸੁੱਚੇ ਸਾਡੀ ਸਾਰਿਆਂ ਨਾਲ ਯਾਰੀ, ਠੀਕ ਹੈ ਕਿ ਨਹੀਂ? ਸਾਡੇ ਅੰਡਰ ਨਹੀਂ ਕੋਈ ਆ ਸਕਦਾ। ਹਾਂ ਪੁੱਤ, ਕੀ ਗੱਲ ਹੈ? ਉਹ ਨਾਣਾ ਚੱਟ।